ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਪਿੰਡ ਰੁੜਕਾ ਕਲਾਂ, ਜਿਹੜਾ ਹੋਲਾ ਮਹੱਲਾ ਤੇ ਨਵੇਂ ਸਾਲ ਦੀ ਖੁਸ਼ੀ ਵਿੱਚ ਪਿੰਡ ਰੁੜਕਾ ਕਲਾਂ ਗਿਆਰਾਂ, ਬਾਰਾਂ, ਤੇਰਾਂ ਮਾਰਚ ਰਾਤ ਦੇ ਸਮਾਗਮ ਹੋ ਰਹੇ ਨੇ ਤੇ ਤੇਰਾਂ ਮਾਰਚ ਨੂੰ ਅੰਮ੍ਰਿਤ ਸੰਚਾਰ ਸ਼ਾਮ ਨੂੰ ਚਾਰ ਵਜੇ ਹੋਣਾ। ਅੰਮ੍ਰਿਤ ਸੰਚਾਰ ਤੇਰਾਂ ਨੂੰ ਸ਼ਾਮ ਨੂੰ ਚਾਰ ਵਜੇ ਹੋਏਗਾ ਤੇ ਦਾਸ ਬਾਬਾ ਪਿਆਰਾ ਸਿੰਘ ਜੀ ਅਸੀਂ ਤੇਰਾਂ ਮਾਰਚ ਨੂੰ ਰਾਤ ਨੂੰ ਹਾਜ਼ਰੀ ਭਰਾਂਗੇ। ਬਾਕੀ ਸੰਗਤਾਂ ਵੱਧ ਚੜ੍ਹ ਕੇ ਲਾਹੇ ਲਓ, ਦਰਸ਼ਨ ਦਿਓ, ਸੇਵਾ ਕਰਕੇ ਲਾਹੇ ਖੱਟੋ। ਜਿਹੜਾ ਇਹ ਨਵੇਂ ਸਾਲ ਜੋ ਆਪਣਾ ਹੈਗਾ ਦੇਸੀ, ਉਹ ਸ਼ੁਰੂ ਹੋ ਰਿਹਾ ਤੇ ਉਹਦੀ ਖੁਸ਼ੀ ਵਿੱਚ, ਹੋਲੇ ਮਹੱਲੇ ਖੁਸ਼ੀ ਵਿੱਚ ਨਾਲ ਅੰਮ੍ਰਿਤ ਸੰਚਾਰ ਤੇ ਨਾਲ ਕਥਾ ਕੀਰਤਨੀਏ ਪਹੁੰਚਣਗੇ। ਸਾਰੇ ਲਾਹਾ ਲਿਓ, ਦਰਸ਼ਨ ਦਿਓ। ਗਿਆਰਾਂ, ਬਾਰਾਂ, ਤੇਰਾਂ ਮਾਰਚ ਰਾਤ ਦਾ ਸਮਾਗਮ ਅੰਮ੍ਰਿਤ ਸੰਚਾਰ ਤੇਰਾਂ ਮਾਰਚ ਨੂੰ ਸ਼ਾਮ ਨੂੰ ਚਾਰ ਵਜੇ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।